ਜ਼ਿਲ੍ਹਾ ਪਰਦੇ ਕੰਪਿਊਟਰ ਵਿਭਾਗ ਕਾ ਵੱਲੋਂ ਸੂਬਾ ਸਰਕਾਰ ਦੀ ਅਰਥੀ ਅਤੇ ਝਾੜੂਆਂ ਦੀ ਪੰਡ ਫੂਕੇ ਕੀਤਾ ਜਵਰਦਸਤ ਰੋਸ ਪ੍ਰਦਰਸ਼ਨ ਪੂਰੇ ਲੰਬਾ ਸਮੇਤ ਸਿੱਖਿਆ ਵਿਭਾਗ ਵਿੱਚ ਮਰਜੀ ਅਤੇ ਹੋਰ ਮੰਗਾਂ ਦੀ ਪੂਰਤੀ ਤੱਕ ਸੰਘਰਸ਼ ਵਿੱਚ ਡਟੇ ਰਹਿਣ ਦਾ ਅਹਦ ਸਰਕਾਰੀ ਸਕੂਲਾਂ ਵਿੱਚ ਸੇਵਾਵਾਂ ਨਿਭਾਰੇ ਸੂਬੇਪਰ ਦੇ ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪਿਛਲੇ 120 ਦਿਨਾਂ ਤੋਂ ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਲੇਕਿਨ ਸਰਕਾਰ ਦੀ ਅਣਦੇਖੀ ਦੇ ਚਲਦੇ ਹੁਣ ਕੰਪਿਊਟਰ ਅਧਿਆਪਕ ਆਗੂ ਜੋਨੀ ਸਿਗਲਾ ਵੱਲੋਂ 22 ਦਸੰਬਰ ਤੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ ਜਿਸ ਦੀ ਗੂੰਜ ਹੁਣ ਪੂਰੇ ਪੰਜਾਬ ਵਿੱਚ ਸੁਣਾਈ ਦੇ ਰਹੀ ਹੈ ਇਸੇ ਲੜੀ ਦੇ ਅਧੀਨ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਅੱਜ ਇੱਕ ਵਿਸ਼ਾਲ ਮਾਰਚ ਅਤੇ ਰੋਸ ਪ੍ਰਦਰਸ਼ਨ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਕੰਪਿਊਟਰ ਅਧਿਆਪਕਾਂ ਦੇ ਨਾਲ-ਨਾਲ ਹੋਰ ਨਜਿੱਠੇਵੰਦੀਆਂ ਦੇ ਆਗੂਆਂ ਨੇ ਵੀ ਭਾਰਮੀ ਗਿਣਤੀ ਵਿੱਚ ਸ਼ਮੂਲੀਅਤ ਕਰਦੇ ਹੋਏ ਕੰਪਿਊਟਰ ਅਧਿਆਪਕਾਂ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਅਤੇ ਸਰਕਾਰ ਦੇ ਅਣਦੇਖੀ ਭਰੇ ਵਤੀਰੇ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਅਧਿਆਪਕਾਂ ਨੇ ਹੱਥ ਵਿੱਚ ਪੰਜਾਬ ਸਰਕਾਰ ਮੁਰਦਾਵਾ ਤਾਕਤੀਆਂ ਫੜਕੇ ਸੂਬਾ ਸਰਕਾਰ ਦੀ ਅਰਥੀ ਅਤੇ ਝਾੜੂਆਂ ਦੀ ਪੰਡ ਫੂਕੇ ਜਵਰਦਸਤ ਨਾਰੇਬਾਜ਼ੀ ਅਤੇ ਰੋਸ ਪ੍ਰਦਰਸ਼ਨ ਕੀਤਾ ਇਸ ਮੌਕੇ ਤੇ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੀ ਜ਼ਿਲ੍ਹਾ ਇਕਾਈ ਦੇ ਆਗੂਆਂ ਨੇ ਦੱਸਿਆ ਕਿ ਸਾਲ 2011 ਵਿੱਚ ਤਤਕਲੀਨ ਪੰਜਾਬ ਸਰਕਾਰ ਨੇ ਕੰਪਿਊਟਰ ਵਿਧਾਇਕਾਂ ਨੂੰ ਰੈਗੂਲਰ ਕਰ ਦਿੱਤਾ ਸੀ ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਉਵੇਂ ਉਵੇਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਨ੍ਹਾਂ ਦੇ ਸਾਰੇ ਹੱਕ ਬਹਾਲ ਕਰਨ ਦੀ ਬਜਾਏ ਇੱਕ-ਇੱਕ ਕਰਕੇ ਉਨ੍ਹਾਂ ਦੇ ਅਧਿਕਾਰਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਤੇ ਵਰਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਨ੍ਹਾਂ ਪੱਧ ਚਿੰਨਾ ਤੇ ਹੀ ਚੱਲ ਰਹੀ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਆਈਡੀ ਐਜੀਟੇਸ਼ਨ ਜਿਹੜੀ ਆ ਕੰਪਿਊਟਰ ਵਿਧਾਇਕ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਜਿਹੜੀ ਆ ਅੱਜ ਜਿਹੜਾ ਆਰਟੀਕਲ ਨੁਝਾਰਾ ਜਿਹੜਾ ਕੀਤਾ ਜਾ ਰਿਹਾ ਮੇਨ ਮਕਸਦ ਉਹਦਾ ਇਹ ਹੈ ਕਿ ਸਾਡੇ ਸਾਥੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਲਗਾਤਾਰ ਕੋਹ ਕਰਤਾਲ ਦੇ ਬੈਠੇ ਨੇ ਉਹ ਜਿਹੜਾ ਮਰਨਰ ਜਿਹੜਾ 6ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜੀ ਜ਼ਾਬਰ ਸਰਕਾਰ ਆ ਪੰਜਾਬ ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ ਵਾਰ-ਵਾਰ ਜਿਹੜੀਆਂ ਵਾ ਮੀਟਿੰਗਾਂ ਕਰਕੇ ਉਹਨਾਂ ਮੀਟਿੰਗਾਂ ਤੋਂ ਜਿਹੜਾ ਕੋਈ ਵੀ ਡਿਸੀਜਨ ਅਜੇ ਤੱਕ ਨਹੀਂ ਲਿਆ ਗਿਆ ਜਿਹੜੇ ਸਾਡੀ ਮੁੱਖ ਮੰਗ ਜਿਹੜੀ ਸੀ ਉਹ ਡਿਪਾਰਟਮੈਂਟ ਵਿੱਚ ਮਰ ਜਾਂਦੀ ਸੀ 6ਵੇਂ ਪੇਕ ਮਿਸ਼ਨ ਕਲਾਸ ਸਾਡਾ ਜਿਹੜਾ ਡੀਏ 2021 ਤੋਂ ਫ੍ਰੀਜ਼ ਕੀਤਾ ਗਿਆ ਉਹਦੀ ਬਹਾਲੀ ਦੀ ਮੰਗ ਸੀ ਪਿਛਲੇ ਸਮੇਂ ਦੇ ਇਹ ਗੱਲ ਕਰੀਏ ਤੇ ਸਰਕਾਰ ਦੇ ਤਕਰੀਬ ਕਰੀਬ 55 ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ ਮੰਤਰੀਆਂ ਨਾਲ ਕੈਬਨਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ ਜਿਹਦੇ ਵਿੱਚ ਹਰ ਵਾਰ ਇਹੀ ਕਿੰਦ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਬਹੁਤ ਜੈਨੂਇਨ ਆ ਅਸੀਂ ਧਰਤੀ ਦਾ ਵਿਚਾਰ ਕਰਾਂਗੇ ਜਲਦੀ ਤੁਹਾਡਾ ਕੋਈ ਨਾ ਕੋਈ ਸਾਰਤਕਲ ਲੈ ਕੇ ਆਵਾਂਗੇ ਪਰ ਸਵਾਏ ਮੀਟਿੰਗਾਂ ਤੋਂ ਕੋਈ ਵੀ ਸੋਲੂਸ਼ਨ ਜਿਹੜਾ ਅੱਜ ਤੱਕ ਨਹੀਂ ਕੱਢਿਆ ਗਿਆ ਇਸ ਸਰਕਾਰ ਦੇ ਲਾਰੇ ਤੋਂ ਉੱਕ ਕੇ ਸਾਡੇ ਸਾਥੀ ਜਿਹੜੇ ਲਗਾਤਾਰ ਸੰਘਰਸ਼ ਦਾ ਲੜ ਫੜਿਆ ਵਾ ਸੰਗਰੂਰ ਦੇ ਵਿੱਚ ਪੱਕਾ ਧਰਨਾ ਜਿਹੜਾ ਚੱਲ ਰਿਹਾ ਪਰ ਦੁੱਖ ਦੀ ਗੱਲ ਇਹ ਆ ਕਿ ਕੋਈ ਨਮਾਇੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਐਮਐਲਏ ਕੋਈ ਲੋਕਲ ਕੋਈ ਮਿਨਿਸਟਰ ਜਾਂ ਕੋਈ ਵੀ ਇਹਨਾਂ ਦਾ ਅਧਿਕਾਰੀ ਜਿਹੜਾ ਉਸ ਮੋਰਚੇ ਨੇ ਅਜੇ ਤੱਕ ਨਹੀਂ ਪਹੁੰਚਿਆ ਕੰਪਿਊਟਰ ਦੇ ਆਫਕਾਨੀ ਸਾਰ ਨਹੀਂ ਲਈ ਜਾ ਰਹੀ ਅਜਿਹੀ ਸਰਦੀ ਦੇ ਵਿੱਚ ਜਿਹੜੇ ਅਧਿਆਪਕ ਆ ਉਹ ਘਰੋਂ ਬੇਕਾਰ ਹੋ ਕੇ ਸੜਕਾਂ ਦੇ ਰੋਲ ਨੂੰ ਮਜਬੂਰ ਆ ਇਹ ਸਰਕਾਰ ਜਿਹੜੀ ਸੀ ਝੂਠੀ ਇਨਕਲਾਬੀਆ ਦੀ ਸਰਕਾਰ ਆ ਜਿਹੜੀ ਇਹ ਦਾਵਾ ਕਰਕੇ ਆਈ ਸੀ ਕਿ ਅਸੀਂ ਪਾਵਰ ਤੇ ਆਵਾਂਗੇ ਤੇ ਸਾਰੇ ਮਸਲੇ ਹੱਲ ਹੋਣਗੇ ਕਿਸੇ ਵੀ ਭੈਣ ਦੀ ਚੁੰਨੀ ਛਿੜਕਦੇ ਨਹੀਂ ਰੋਲੇਗੀ ਪੱਗਾਂ ਨਹੀਂ ਰਹਿਣਗੀਆਂ लाठी चार्ज ਨਹੀਂ ਹੋਣਗੇ ਅੱਜ ਦੇਖੋ ਪੰਜਾਬ ਦੀ ਧਰਤੀ ਉੱਤੇ ਲਗਾਤਾਰ ਸੰਘਰਸ਼ ਚੱਲ ਰਹੇ ਆ ਔਰ ਜਿਹੜੀਆਂ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਉਹਨਾਂ ਦੇ ਆਗੂਆਂ ਨੂੰ ਜਿਹੜਾ ਸੰਘਰਸ਼ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੀ ਔਰ ਨਰਦਈ ਬੁਣਾ ਇੰਨਾ ਵਾ ਕਿ ਕਿਸੇ ਵੀ ਸਾਥੀ ਦਾ ਜਿਹੜਾ ਵਾ ਸਾਰ ਨਹੀਂ ਲਈ ਜਾ ਰਹੀ ਅਸੀਂ ਸਰਕਾਰ ਤੋਂ ਪੁਰਜ਼ਰ ਬੰਗ ਕਰਦੇ ਹਾਂ ਕਿ ਜੇਕਰ ਸਾਡੀਆਂ ਜਿਹੜੀਆਂ ਬਹੁਤ ਜੈਨੂਅਲ ਮਸਲੇ ਨੇ ਕਿਉਂਕਿ ਅਸੀਂ ਪਿਛਲੇ 20 ਸਾਲ ਤੋਂ ਜੋਬ ਕਰ ਰਹੇ ਹਾਂ ਸਰਕਾਰੀ ਸਕੂਲਾਂ ਵਿੱਚ 2011 ਤੋਂ ਵਗੈਰਾ ਰੈਗੂਲਰ ਕੀਤਾ ਗਿਆ ਸਾਨੂੰ ਜਿੱਥੇ ਪਹਿਲਾਂ ਇੱਕ ਕਮਿਸ਼ਨ ਸਾਡੇ ਲੱਗਾ ਛੇਵਾਂ ਲੱਗਣਾ ਪੰਗਾ ਸੀ ਸਾਡੇ ਤੇ ਸਾਡੇ ਤੇ ਉਹ ਨਹੀਂ ਲਾਇਆ ਗਿਆ ਸੀਐਸਆਰ ਰੂਲ ਜਿਹੜੇ ਸਾਡੇ ਤੇ ਬਕਾਇਦਾ ਲਿਖ ਕੇ ਦਿੱਤੇ ਗਏ ਸਾਡੇ ਉਹ ਸੋਸਾਇਟੀ ਦੇ ਤਹਿਤ ਜਿਹੜੀ ਸਾਡੀ ਸਰਵਿਸ ਗਵਰਨ ਨਹੀਂ ਕੀਤੀ ਗਈ ਅੱਜ ਸਰਕਾਰ ਜਿਹੜੀ ਆ ਨਵੇਂ ਸਰਵਿਸ ਰੂਲ ਜਿਹੜੇ ਲਿਆ ਕੇ ਸਾਡੀ ਜਿਹੜੀ ਪਿਛਲੀ ਸਰਵਿਸ ਉੱਤੇ ਲੀਗ ਮਾਰ ਰਹੀ ਆ ਜਿਹਦਾ ਪੂਰਜੋਰ ਵਿਰੋਧ ਕੀਤਾ ਜਾਊਗਾ ਜੇਕਰ ਸਰਕਾਰ ਜਿਹੜਾ ਕੋਈ ਕੰਮ ਕਰਦੀ ਆ ਔਰ ਡਟਵਾ ਵਿਰੋਧ ਕਰਾਂਗੇ ਔਰ ਹਰ ਇੱਕ ਫੰਕਸ਼ਨ ਸਰਕਾਰੀ ਗੈਰ ਸਰਕਾਰੀ ਜਿੱਥੇ ਵੀ ਇਹਨਾਂ ਦੇ ਮંત્રી ਮੁੱਖ ਮੰਤਰੀ ਜਾਂ ਬਾਕੀ ਅਮਲਾ ਫੈਲਾ ਪਹੁੰਚੇਗਾ ਉਦਾਂ ਦਾ ਬਿਰੋਹ ਕੀਤਾ ਜਾਵੇਗਾ ਅਸੀਂ ਘਰਾਂ 'ਚ ਬਹਿਣ ਵਾਲੇ ਨਹੀਂ ਆ ਕਿਉਂਕਿ ਪੰਜਾਬ ਦੇ 65 ਤੋਂ 40 ਕੰਪਿਊਟਰਾਂ ਵਿੱਚੋਂ ਵੀ ਆਪਾਂ ਗੱਲ ਕਰੀਏ ਤਾਂ 100 ਦੇ ਕਰੀਬ ਕੰਪਿਊਟਰਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਪਰਿਵਾਰ ਜਿਹੜੇ ਆ ਰੋਲ ਗਏ ਆ ਇੱਕ ਨਿੱਕੇ ਪਾਸੇ ਦਾ ਵੀ ਜਿਹੜਾ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ ਜਿਹੜੀ ਆ ਉਹਦੀ ਇਹ ਤੁਲਣਾ ਔਰੰਗਜ਼ੇਬ ਦੇ ਨਾਲ ਜਾਂ ਮੁਗਲ ਕੁਵਰਜੇ ਨਾਲ ਕੀਤੀ ਜਾਵੇ ਤਾਂ ਕੋਈ ਦੂਜੀ ਗੱਲ ਨਹੀਂ ਹੋਏਗੀ ਔਰ ਅਸੀਂ ਦੁਬਾਰਾ ਫੇਰ ਮੰਗ ਕਰਦੇ ਆ ਕਿ ਸਾਡੀਆਂ ਜਿਹੜੀਆਂ ਰੈਗੂਲਰ ਜੈਨੂਨ ਮੰਗਾਂ ਨੇ ਉਹਨਾਂ ਦਾ ਤੁਰੰਤ ਹੱਲ ਕੀਤਾ ਜਾ ਜੇਕਰ ਸਰਕਾਰ ਨਹੀਂ ਕਰਦੀ ਤੇ ਸੰਘਰਸ਼ ਜਿਹੜਾ ਜਿੱਥੇ ਪਹਿਲਾਂ ਬਹੁਤ ਿੱਕਾ ਚੱਲ ਰਿਹਾ ਉਹਨੂੰ ਹੋਰ ਿੱਕਾ ਕੀਤਾ ਜਾਊਗਾ ਇਸ ਹਾਲ ਕੇ ਦੇ ਜਿਹੜੇ ਨੁਮਾਇंदे ਨੇ ਆਮ ਆਦਮੀ ਪਾਰਟੀ ਦੇ ਸ੍ਰੀ ਰਮਨ ਬੈਲ ਜੀ ਉਹਨਾਂ ਦੇ ਘਰ ਦੇ ਗਾੜੀ ਜਾ ਕੇ ਫਿਰ ਸਿਆਪਾ ਕਰਾਂਗੇ ਕਿਉਂਕਿ ਅਸੀਂ ਇਹ ਸਿਆਪਾ ਪਹਿਲਾਂ ਵੀ ਬਹੁਤ ਵਾਰੀ ਕਰ ਚੁੱਕੇ ਹਾਂ ਪਿਛਲੀ ਵਾਰੀ ਵੀ ਅਸੀਂ ਗਏ ਸੀ ਦਿਵਾਲੀ ਤੋਂ ਵੀ ਪਹਿਲਾਂ ਵੀ ਗਏ ਸੀ ਦਿਵਾਲੀ ਤੇ ਵੀ ਗਏ ਸੀ ਔਰ ਹਰ ਵਾਰ ਉਹ ਬਾਹਰ ਆਣ ਕੇ ਸਾਡੇ ਨਾਲ ਗੱਲ ਕਰਦੇ ਔਰ ਕਹਿੰਦੇ ਕਿ ਤੁਸੀਂ ਕੋਈ ਗੱਲ ਨਹੀਂ ਸਾਡੇ ਨਾਲ ਬਹਿ ਕੇ ਗੱਲ ਕਰੋ ਤੁਹਾਡੀ ਫਾਈਲ ਸਾਡੇ ਕੋਲ ਅਸੀਂ ਇਹਨੂੰ ਪੂਟੇ ਵੀ ਕਰਾਵਾਂਗੇ ਤੁਹਾਡਾ ਮਸਲਾ ਵੀ ਹੱਲ ਕਰਾਵਾਂ ਸਾਰੇ ਬੰਦੇ ਲੋਕਲ ਅਸੀਂ ਗੁਰਦਾਸਪੁਰ ਨਾਲ ਬਿਲੋਂਗ ਕਰਦੇ ਇਸ ਹਲਕੇ ਨਾਲ ਔਰ ਸਾਡੀ ਇਹਨਾਂ ਤੋਂ ਵੀ ਮੰਗ ਹੈਗੀ ਹੈ ਕਿ ਜੇਕਰ ਸਾਡੀ ਇਹ ਨਮਾਇੰਗੀ ਕਰ ਸਕਦੇ ਆ ਸਾਡਾ ਕੋਈ ਮਸਲਾ ਹੱਲ ਕਰ ਸਕਦੇ ਤੇ ਜਰੂਰ ਜਿਹੜੀ ਆ ਉਹਨਾਂ ਤੱਕ ਪਹੁੰਚ ਕਰਕੇ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਨੇ ਮੁੱਖ ਮੰਤਰੀ ਨੇ ਸਾਡੇ ਸਿੱਖਿਆ ਮੰਤਰੀ ਨੇ ਉਹਨਾਂ ਦਾ ਸਾਡੀ ਗੱਲ ਪਜਾਉਣ ਕਿਉਂਕਿ ਸਾਡੀ ਜਿਹੜੀ ਇੱਕ ਫਾਈਲ ਆ ਉਹ ਡੀਏ ਨਾਲ ਸੰਬੰਧਤ ਆ ਉਹ ਵੀ ਸਾਡੀ ਜਿਹੜੀ ਆ ਲਟਕੀ ਪਈ ਆ ਜੇਕਰ ਸਾਨੂੰ ਉਹ ਫਾਈਲ ਜਿਹੜੀ ਕਲੀਅਰ ਕਰਦੇ ਉਹਦੇ ਨਾਲ ਹੀ ਸਾਨੂੰ ਇੱਕ ਆਰਥਿਕ ਲਾਭ ਜਿਹੜਾ ਮਿਲਦਾ ਵਾ ਫੋ ਜਿੱਥੇ ਸਾਡੀ ਮੇਨ ਮੰਗ ਸਿੱਖਿਆ ਭਾਗ ਦੀ ਮਰਜੰਗਾ ਸੇਵਾ ਪੇ ਤੇ ਪਲੱਸ ਜਦਾ ਦਾ ਡੀਏ ਫ੍ਰੀਜ ਹੋਇਆ ਵਾ ਉਹ ਜਿਹੜਾ ਉਹਦੀ ਬਹਾਲੀ ਕੀਤੀ ਜਾਵੇ। ਅਸੀਂ ਅੱਜ ਪੰਜਾਬ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੁਕਣ ਜਾ ਰਹੇ ਹਾਂ ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ 120 ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਸੰਗਰੂਰ ਦੇ ਵਿੱਚ ਸੜਕਾਂ ਤੇ ਬੈਠੇ ਆ ਦਿਨ ਰਾਤ ਸਰਦੀਆਂ ਦੇ ਵਿੱਚ ਸਾਡੇ ਸਾਥੀ ਜਿਹੜੇ ਆ ਉਹ ਉੱਥੇ ਬੈਠੇ 120 ਦਿਨਾਂ ਤੋਂ ਪਰ ਅੱਜ ਇੱਕ ਸਾਡਾ ਸਾਥੀ ਜਿਹੜਾ ਜੋਨੀ ਸਿੰਗਲਾ ਹੈ ਉਹ ਅੱਜ 22 ਤਰੀਕ ਤੋਂ 22 ਦਸੰਬਰ ਤੋਂ ਮਰਨ ਵਰਤ ਤੇ ਬੈਠ ਗਿਆ ਕਿਉਂਕਿ ਇਹ ਸਰਕਾਰ ਨੇ ਸਾਡੀ ਤਿੰਨ ਸਾਢੇ ਤਿੰਨ ਮਹੀਨਿਆਂ ਵਿੱਚ ਕੋਈ ਬਾਹ ਨਹੀਂ ਫੜੀ ਤੇ ਉਹ ਬਾਹ ਨਾ ਫੜਨ ਦੇ ਕਰਕੇ ਸਾਡੇ ਦੇ ਜਾਇਜ਼ ਹੱਕਾਂ ਦੀ ਖਾਤਰ ਸਾਡੇ ਬਣਦੇ ਹੱਕ ਸਾਡੇ ਲਿਖਤੀ ਆਰਡਰ ਜਿਹੜੇ ਆ 2011 ਦੇ ਵਿੱਚ ਜਿਹੜੇ ਸਾਨੂੰ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਸੀ ਅਸੀਂ ਉਹਨਾਂ ਨੂੰ ਲਾਗੂ ਕਰਾਉਂਦੇ ਫਿਰਦੇ ਆ ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ 10 ਸਾਲ ਬਾਅਦ ਜਿਹੜੇ ਆਰਡਰ ਹੋਏ ਆ ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰ ਰਵਤ ਰੱਖ ਰਹੇ ਆ ਇਹ ਪੰਜਾਬ ਸਰਕਾਰ ਦੇ ਲਈ ਸ਼ਰਮ ਵਾਲੀ ਗੱਲ ਹੈ ਸਮੇਂ-ਸਮੇਂ 'ਤੇ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਬਹੁਤ ਜ਼ਿਆਦਾ ਤੰਗ ਕੀਤਾ ਕਿਉਂਕਿ ਸਾਡੇ ਤੇ ਜਿਹੜੇ ਜੋ ਸਾਡਾ ਲਿਖਤੀ ਆਰਡਰ ਸੀ ਉਹ ਲਾਗੂ ਨਹੀਂ ਕੀਤੇ ਅੱਜ ਸਾਡੇ 100 ਤੋਂ ਅੱਬਾ ਜਿਹੜੇ ਸਾਥੀ ਆ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ ਤੇ ਉਹਨਾਂ ਅਲਵਿਦਾ ਕਹਿ ਚੁੱਕੇ ਸਾਥੀਆਂ ਦੇ ਪਰਿਵਾਰ ਰੋਂਦੇ ਪਏ ਨੇ ਉਹਨਾਂ ਨੂੰ ਕੋਈ ਮਾਲੀ ਹਾਲਤ ਨਹੀਂ ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ ਪੰਜਾਬ ਸਰਕਾਰ ਕੀ ਕਿਸੇ ਵੀ ਭਾਗ ਨੇ ਕਿਸੇ ਅਧਿਕਾਰੀ ਨੇ ਉਹਨਾਂ ਦੇ ਘਰ ਤੇ ਜਾ ਕੇ ਪੁੱਛਿਆ ਤੱਕ ਨਹੀਂ ਆ ਤੇ ਅਸੀਂ ਅੱਜ 40 45 ਸਾਲ ਦੀ ਉਮਰ ਦੇ ਹੋ ਗਏ ਆ ਤੇ ਅੱਜ ਸਾਡੇ ਬੱਚੇ ਪਰਿਵਾਰ ਕਿ ਕਿੰਨੇ ਮਤਲਬ ਸਾਡੇ ਉਹ ਵੱਡੇ ਹੋ ਚੁੱਕੇ ਆ ਉਹ ਸਾਡੇ ਨੌਕਰੀਆਂ ਤੇ ਪੜਦੇ ਪਏ ਨੇ ਤੇ ਅਸੀਂ ਅੱਜ ਉਹਨਾਂ ਦੇ ਮਾਪਿਓ ਫਿਰ ਸੜਕਾਂ ਤੇ ਰੋਲਦੇ ਪਏ ਆ ਅਸੀਂ ਨਵੇਂ ਸਿਰੇ ਤੋਂ ਸਰਕਾਰ ਨੌਕਰੀਆਂ ਲੱਭੀ